ਬਲਾਕ ਸੰਮਤੀਆਂ ਕਪੂਰਥਲੇ ਹਲਕੇ ਦੀਆਂ ਤੇ ਦੋ ਜ਼ਿਲ੍ਹਾ ਪਰਿਸ਼ਦ ਆ। ਤੇ ਮੈਨੂੰ ਇਹ ਦੱਸਦਿਆਂ ਖੁਸ਼ੀ ਹੁੰਦੀ ਹੈ ਕਿ ਅਸੀਂ ਸਾਰੇ ਹੀ ਕੈਂਡੀਡੇਟ ਸਾਡੇ ਤਿਆਰ ਆ। ਅੱਜ ਪੇਪਰ ਭਰਨ ਕਈ, ਅੱਜ ਕਈਆਂ ਦੇ ਪੇਪਰ ਅੱਜ ਭਰੇ ਜਾਣਗੇ, ਕਈਆਂ ਦੇ ਕੱਲ੍ਹ ਭਰੇ ਜਾਣਗੇ। 16 ਪਲੱਸ 2 18 ਦੇ 18 ਕੈਂਡੀਡੇਟ ਸਾਡੇ ਇਲੈਕਸ਼ਨ ਲੜਨਗੇ। ਪਰਮਾਤਮਾ ਕਿਰਪਾ ਕਰੇ, ਅੱਛੇ ਰਿਜ਼ਲਟਸ ਆਣਗੇ। ਅਸੀਂ ਪੂਰੀ ਮਿਹਨਤ ਨਾਲ, ਸਾਰੇ ਹੀ ਸਾਡੇ ਵਰਕਰ ਵੀ ਪੂਰੀ ਮਿਹਨਤ ਨਾਲ ਲੱਗੇ ਹੋਏ ਆ।
ਸਰ, ਕੀ ਤੁਹਾਡਾ ਰੋਡ ਮੈਪ ਹੈਗਾ ਇਹਨਾਂ ਚੋਣਾਂ ਨੂੰ ਲੈ ਕੇ, ਕਿਹੜੇ ਮੁੱਦੇ ਨੂੰ ਲੈ ਕੇ?
ਦੇਖੋ, ਮੁੱਦੇ, ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਮੁੱਦਿਆਂ ਦੀ ਰਾਜਨੀਤੀ ਔਰ ਸੇਵਾ ਦੀ ਰਾਜਨੀਤੀ ਦੇ ਵਿੱਚ ਬਲੀਵ ਕਰਦਾ ਹੈ। ਸ਼੍ਰੋਮਣੀ ਅਕਾਲੀ ਦਲ ਗੱਲਾਂ 'ਚ ਬਲੀਵ ਨਹੀਂ ਕਰਦਾ। ਅਸੀਂ ਪਿੰਡਾਂ ਦੇ ਵਿੱਚ ਜਿਹੜੀਆਂ ਮੁੱਢਲੀਆਂ ਸਹੂਲਤਾਂ, ਉਹਦੀ ਗੱਲ ਕਰਾਂਗੇ। ਅਸੀਂ ਪਿੰਡਾਂ ਦੇ ਵਿੱਚ ਕਿਸਾਨਾਂ ਦੀ ਗੱਲ ਕਰਾਂਗੇ। ਅਸੀਂ ਪਿੰਡਾਂ ਦੇ ਵਿੱਚ ਜ਼ਿਮੀਂਦਾਰ ਤੇ ਖੇਤ ਮਜ਼ਦੂਰਾਂ ਦੀ ਗੱਲ ਕਰਾਂਗੇ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਦੀਆਂ ਸੇਵਾਵਾਂ ਦੇਖਦੇ ਹੋਏ ਇੱਧਰ ਉੱਧਰ ਆਪਣੀ ਵੋਟ ਖਰਾਬ ਨਾ ਕਰੋ। ਮੈਂ ਇੱਕ ਹੀ ਗੱਲ ਕਹਿਣਾ, ਮੈਂ ਇੱਕ ਸਵਾਲ ਦਾ ਮੈਨੂੰ, ਦੇਖੋ ਪਿੰਡਾਂ ਦੀ ਇਲੈਕਸ਼ਨ ਆ, ਪਿੰਡਾਂ ਦੇ ਵਿੱਚ ਜ਼ਿਮੀਂਦਾਰ ਆ, ਜਿੰਨੇ ਪਿੰਡ ਆ, ਟਿਊਬਵੈੱਲ ਕਨੈਕਸ਼ਨ ਦੀ ਇੱਕ ਗੱਲ ਕਰ ਲਈਏ ਨਾ ਆਪਾਂ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿੰਨੇ ਟਿਊਬਵੈੱਲ ਕਨੈਕਸ਼ਨ ਮਿਲੇ, ਜੇ ਅੱਜ ਆਪਾਂ ਦੇਖ ਲਈਏ, ਜੇ ਸਾਰੇ ਪੰਜਾਬ 'ਚ 100%, 100 ਐਗਜ਼ਾਮਪਲ 100 ਟਿਊਬਵੈੱਲ ਕਨੈਕਸ਼ਨ ਲੱਗਾ ਤੇ ਵਿੱਚੋਂ 98 ਕਨੈਕਸ਼ਨ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ। ਇੱਕ ਵੀ ਕਨੈਕਸ਼ਨ ਆਮ ਆਦਮੀ ਪਾਰਟੀ ਨੇ 4 ਸਾਲਾਂ ਦੇ ਵਿੱਚ ਇੱਕ ਵੀ ਪੰਜਾਬ 'ਚ ਕਨੈਕਸ਼ਨ ਨਹੀਂ ਦਿੱਤਾ ਤੇ ਕਾਂਗਰਸ ਨੇ ਕੀਤਾ ਹੀ ਕੁਛ ਨਹੀਂ ਜ਼ਿਮੀਂਦਾਰਾਂ ਲਈ, ਤੇ ਫਿਰ ਵੋਟ ਕਿਸ ਆਧਾਰ ਤੇ? ਸੋ ਅਕਾਲੀ ਦਲ ਡਿਜ਼ਰਵ ਕਰਦਾ, ਅਕਾਲੀ ਦਲ ਨੂੰ ਵੋਟਾਂ ਪਾ ਕੇ ਲੋਕ ਜਿਤਾਉਣਗੇ, ਮੇਰਾ ਇਹ ਪੂਰਾ ਵਿਸ਼ਵਾਸ ਹੈ।
ਸਰ, ਤੁਹਾਡੇ ਲਈ ਵੀ ਪਰਖ ਦੀ ਘੜੀ ਹੈਗੀ ਆ, ਕਿਉਂਕਿ ਅਕਾਲੀ ਦਲ ਕਿਹਾ ਜਾਂਦਾ ਕਿ ਪੇਂਡੂ ਖੇਤਰ ਉਹਨਾਂ ਦਾ ਮਜ਼ਬੂਤ ਆਧਾਰ ਹੈਗਾ ਔਰ ਤੁਹਾਡੇ ਲਈ ਵੀ ਐਜ਼ ਏ ਹਲਕਾ ਇੰਚਾਰਜ ਅਗਾਂਹ ਅਗਲੀ ਤੁਸੀਂ ਇਲੈਕਸ਼ਨ ਦੀ ਵੀ ਤਿਆਰੀ ਇਸ ਤੋਂ ਸ਼ੁਰੂ ਹੋਣੀ ਹੈ, ਪਰਖ ਦੀ ਘੜੀ ਹੈ, ਇਹਦੇ ਲਈ ਕੀ ਤੁਹਾਡੀ ਖਾਸ ਰਣਨੀਤੀ ਕੀ ਹੈ?
ਬਿਲਕੁਲ ਪਰਖ ਦੀ ਘੜੀ ਆ, ਪਰਮਾਤਮਾ ਤੇ ਡੋਰਾਂ ਛੱਡੀਆਂ ਹੋਈਆਂ, ਮਿਹਨਤ ਕਰਨਾ ਫਰਜ਼ ਹੈ ਤੇ ਮਿਹਨਤ ਕਰ ਰਹੇ ਆ। ਮਾਲੀ ਦਾ ਕੰਮ ਪਾਣੀ ਲਾਣਾ, ਭਰ ਭਰ ਮਸ਼ਕਾਂ ਲਾਵੇ, ਮਾਲਕ ਦਾ ਕੰਮ ਫਲ ਫੁੱਲ ਲਾਣਾ, ਲਾਵੇ ਜਾਂ ਨਾ ਲਾਵੇ, ਉਸ ਪਰਮਾਤਮਾ ਦੀ ਕਿਰਪਾ ਹੋਊਗੀ ਤੇ ਫਲ ਜ਼ਰੂਰ ਲੱਗੂਗਾ ਤੇ ਮੈਨੂੰ ਉਮੀਦ ਆ ਸਾਡੀ ਮਿਹਨਤ ਨੂੰ ਬੂਰ ਪਊਗਾ, ਲੱਗੇ ਹੋਏ ਆ।
ਸਰ, ਕਈ ਕਈ ਤੁਹਾਡੇ ਜਿਹੜੇ ਤੁਹਾਡੇ ਟਕਸਾਲੀ ਲੀਡਰ ਆ, ਉਹ ਸੀਨ 'ਚ ਨਹੀਂ ਦਿਸ ਰਹੇ ਚੋਣ ਪ੍ਰਚਾਰ ਦੇ ਵਿੱਚ।
ਕਪੂਰਥਲੇ ਦੇ ਵਿੱਚ ਤਾਂ ਸਾਰੇ ਲੱਗੇ ਹੋਏ ਆ। ਹੁਣ ਪੰਜਾਬ ਲੈਵਲ ਤੇ ਵੱਡੇ ਲੀਡਰ ਮੈਂ ਸੋਚਾਂ ਉਹਨਾਂ ਬਾਰੇ ਮੈਂ ਕੀ ਗੱਲ ਕਰਨੀ, ਮੈਂ ਤਾਂ ਆਪਣੇ ਕਪੂਰਥਲੇ ਦੀ ਗੱਲ ਕਰ ਸਕਦਾ। ਕਪੂਰਥਲੇ ਦੇ ਵਿੱਚ A to Z Akali workers ਜਿਹੜੇ ਪਿਓਰਲੀ ਅਕਾਲੀ ਆ, ਜਿਹੜੇ B team ਵਜੋਂ ਵਿਚਰਦੇ, ਮੈਂ ਉਹਨਾਂ ਦੀ ਗੱਲ ਨਹੀਂ ਕਰਦਾ। ਕਈ ਸਾਡੇ ਹੈਗੇ ਆ ਅਕਾਲੀ ਦਲ ਦੇ ਉੱਪਰੋਂ ਮਖੌਟਾ ਆ ਤੇ ਅੰਦਰੋਂ ਕੁਝ ਹੋਰ ਆ, ਮੈਂ ਉਹਨਾਂ ਦੀ ਗੱਲ ਨਹੀਂ ਕਰਦਾ। ਜਿਹੜੇ ਪਿਓਰਲੀ ਅਕਾਲੀ ਦਲ ਨੂੰ ਪਿਆਰ ਕਰਨ ਵਾਲੇ ਆ, ਉਹ ਤਾਂ ਜ਼ਮੀਨੀ ਲੈਵਲ ਤੇ।
ਕਿਉਂਕਿ ਮੈਂ ਉਹਨਾਂ ਦੀ ਗੱਲ ਕਰ ਰਿਹਾ ਕਿ ਜਿਹੜੇ ਇਹਨਾਂ ਤੋਂ ਪਹਿਲਾਂ ਅਹੁਦੇ ਵੀ ਰਹੇ ਤੁਹਾਡੇ ਕਪੂਰਥਲਾ ਹਲਕੇ ਦੇ ਵਿੱਚ ਕਾਫੀ।
ਮੈਂ ਕਿਸੇ ਨੈਗੇਟਿਵ ਬੰਦੇ ਦੀ ਗੱਲ ਹੀ ਨਹੀਂ ਕਰਨਾ ਚਾਹੁੰਦਾ ਜੀ।
ਜਿਹੜੇ ਬੰਦਿਆਂ ਕੋਲ ਅਹੁਦੇ ਰਹੇ ਤੇ ਉਹ ਕੰਮ ਨਹੀਂ ਕਰਨੇ ਚਾਹੀਦੇ, ਉਹ ਨਹੀਂ ਕਰਨਾ ਚਾਹੁੰਦੇ ਜਾਂ ਨਹੀਂ ਕਰ ਰਹੇ, ਇਹ ਸ਼ਰਮ ਉਹਨਾਂ ਨੂੰ ਚਾਹੀਦੀ ਹੈ ਕਿ ਅਸੀਂ ਖਾ ਪੀ ਕੇ ਹਰਾਮ ਕਰ ਰਹੇ ਹਾਂ। ਤੇ ਇਹ ਕੁਐਸਚਨ ਤੁਸੀਂ ਬੈਟਰ ਆ ਉਹਨਾਂ ਨੂੰ ਜਾ ਕੇ ਪੁੱਛੋ। ਮੈਂ ਉਹਨਾਂ ਨੈਗੇਟਿਵ ਲੋਕਾਂ ਦੀ ਗੱਲ ਹੀ ਨਹੀਂ ਕਰਨਾ ਚਾਹੁੰਦਾ, ਮੈਂ ਉਹਨਾਂ ਦਾ ਨਾਮ ਹੀ ਨਹੀਂ ਲੈਣਾ ਚਾਹੁੰਦਾ। ਮੈਨੂੰ ਪਤਾ ਆ ਕੁਛ ਕਿ ਇੱਕ ਦੋ ਐਸੇ ਇਨਸਾਨ ਹੈਗੇ ਆ ਜਿਨ੍ਹਾਂ ਨੇ ਅਕਾਲੀ ਦਲ ਵੇਲੇ ਮੌਜਾਂ ਮਾਣੀਆਂ ਤੇ ਹੁਣ ਨਹੀਂ ਕੰਮ ਕਰਦੇ, ਨਾ ਕਰਨ, ਬਹੁਤ ਫੌਜਾਂ ਕੰਮ ਕਰਨ ਲਈ ਅਕਾਲੀ ਦਲ ਦੇ। ਦੇਖੋ, ਜਦੋਂ ਇਲੈਕਸ਼ਨ ਸ਼ੁਰੂ ਹੋਈ, ਮੈਨੂੰ ਫੋਨ ਕਰਕੇ ਕਈ ਲੋਕ ਇਹ ਕਹਿੰਦੇ ਸੀ ਕਿ ਕੈਂਡੀਡੇਟ ਨਹੀਂ ਖੜੇ ਹੋਣੇ ਜੀ, ਇੱਦਾਂ ਲੋਕੀ ਗੱਲਾਂ ਕਰਦੇ ਆ। ਸਾਡੇ ਸਭ ਤੋਂ ਪਹਿਲਾਂ ਕੈਂਡੀਡੇਟ ਸਾਡੇ ਖੜੇ ਹੋਏ ਆ, 16 ਦੇ 16 ਹੀ ਖੜੇ ਹੋ ਗਏ।
ਸਰ, ਜਿਸ ਤਰ੍ਹਾਂ ਕਿ ਕੱਲ੍ਹ ਰਾਣਾ ਗੁਰਜੀਤ ਸਿੰਘ ਹੋਣਾਂ ਨੇ ਕਿਹਾ ਕਿ ਜਿਹੜੀ ਕਾਰਜ ਪ੍ਰਣਾਲੀ ਤੇ ਇਲੈਕਸ਼ਨ ਜਿਹੜੀ ਹੋ ਰਹੀ ਹੈ, ਉੱਤੇ ਸਵਾਲ ਚੁੱਕੇ, ਉਹ ਬੀਡੀਓ ਦਫ਼ਤਰ ਖੁਦ ਗਏ ਕਿ ਐਨਓਸੀ 'ਚ ਦਿੱਕਤ ਆ ਰਹੀ ਹੈ।
ਬਿਲਕੁਲ ਆ ਰਹੀ ਹੈ।
ਨੂੰ ਵੀ ਆ ਰਹੀ ਕੋਈ ਇਸ ਤਰ੍ਹਾਂ?
ਬਿਲਕੁਲ ਆ ਰਹੀ ਹੈ ਜੀ, 100% ਆ ਰਹੀ ਹੈ। ਕੱਲ ਈਵਨ ਕਿ ਮੈਨੂੰ ਪਤਾ ਲੱਗਾ ਕਿ ਐਮਐਲਏ ਸਾਹਿਬ ਗਏ ਆ ਉੱਥੇ ਔਰ ਇਹ ਜੈਨੂਇਨ ਹੈ, ਇਹ ਸਰਕਾਰ ਧੱਕਾ ਕਰ ਰਹੀ ਹੈ, ਬਿਲਕੁਲ ਅਟੈਂਡ ਨਹੀਂ ਕਰ ਰਹੇ, ਇਹ ਭੇਦਭਾਵ ਕਰ ਰਹੇ ਆ, ਪਰ ਇਦਾਂ ਇਹਨਾਂ ਕੋਲ ਚੋਣ ਨਹੀਂ ਜਿੱਤੀ ਜਾਣੀ। ਮੈਨੂੰ ਮਤਲਬ ਸਾਡੇ ਕੈਂਡੀਡੇਟਾਂ ਨੂੰ ਦਬਕੇ ਮਾਰ ਰਹੇ ਆ ਜੀ, ਹੋਰ ਤਾਂ ਛੱਡੋ, ਸਾਡੇ ਕੈਂਡੀਡੇਟਾਂ ਨੂੰ ਫੋਨ ਕਰ ਕਰਕੇ ਮੁਕਰਾ ਰਹੇ ਆ, ਦਬਕੇ ਮਾਰ ਰਹੇ ਆ, ਉਹਨਾਂ ਨੂੰ ਬਲੈਕਮੇਲਿੰਗ ਤੱਕ ਹੋ ਰਹੀ ਉਹਨਾਂ ਲਈ ਕਿ ਤੁਸੀਂ ਇਹ ਕਰ ਦਾਂਗੇ, ਤੁਹਾਡਾ ਉਹ ਕਰ ਦਾਂਗੇ। ਤੇ ਕੋਈ ਗੱਲ ਨਹੀਂ, ਚੜ੍ਹਦੀ ਕਲਾ ਆ ਸਭ ਕੁਝ। ਇਹ ਤਾਂ ਉਹਨਾਂ ਦੀ ਸਰਕਾਰ, ਉਹ ਗਲਤ ਪਾਸੇ ਤੁਰੇ ਹੋਏ ਆ, ਐਦਾਂ ਲੋਕੀ ਵੋਟਾਂ ਨਹੀਂ ਪਾਉਂਦੇ।
ਜੇ ਤੁਹਾਡੇ ਵਰਕਰ ਨਾਲ ਕਿਤੇ ਕੋਈ ਇਦਾਂ ਦੀ ਗੱਲਬਾਤ ਹੁੰਦੀ ਹੈ ਤਾਂ ਜਿੱਦਾਂ ਸੁਖਬੀਰ ਬਾਦਲ ਆਪਣੇ ਵਰਕਰਾਂ ਲਈ ਖੜਦੇ ਆ, ਤੁਸੀਂ ਖੜੋਗੇ?
ਮੇਰੇ ਵਰਕਰ ਨਾਲ ਗੱਲ ਹੋ ਗਈ ਤੇ ਧੂੜਾਂ ਪੱਟ ਦੂੰ ਕਪੂਰਥਲੇ 'ਚ, ਭਾਵੇਂ ਸਰਕਾਰ ਇਹਨਾਂ ਦੀ ਹੈ ਤੇ ਭਾਵੇਂ ਜਿਹਦੀ ਮਰਜ਼ੀ ਹੋਏ। ਮੇਰੇ ਕੋਈ ਵਰਕਰ ਨੂੰ ਅੱਖ ਚੱਕ ਕੇ ਵੀ ਦੇਖੀ ਤੇ ਸਮਝ ਲਓ ਅੱਖਾਂ ਕੱਢ ਦੂੰ। ਡਟ ਕੇ ਖੜਾ, ਅੱਧੀ ਰਾਤ ਨੂੰ ਵੀ ਖੜਾ, ਦਿਨੇ ਵੀ ਖੜਾ, 24 ਘੰਟੇ 24/7 ਖੜਾ। ਮੇਰੇ ਵਰਕਰ ਨੂੰ ਕੋਈ ਸਰਕਾਰੀ ਤੰਤਰ ਨੇ, ਕਿਸੇ ਨੇ ਨਜਾਇਜ਼ ਤੰਗ ਕੀਤਾ ਤੇ ਇਹਨਾਂ ਦਾ ਜਲੂਸ ਕੱਢ ਕੇ ਰੱਖ ਦੂੰਗਾ ਕਪੂਰਥਲੇ 'ਚ। ਫਿਰ ਇਹਨਾਂ ਨੂੰ ਦੱਸ ਦਊਂ ਕਿ ਕਿਵੇਂ ਚੱਲਦਾ ਹੈ। ਇਹ ਨਹੀਂ ਕੰਮ ਮੈਂ ਚੱਲਣ ਦੇਣਾ ਬਿਲਕੁਲ।
ਸਰ, ਆਖਰੀ ਕੀ ਤੁਹਾਡਾ ਮੈਸੇਜ ਹੈ?
ਮੇਰਾ ਮੈਸੇਜ ਤੁਹਾਡੇ ਰਾਹੀਂ ਪੰਜਾਬੀਆਂ ਨੂੰ, ਕਪੂਰਥਲੇ ਦੇ ਵਾਸੀਆਂ ਨੂੰ ਇਹ ਆ ਕਿ ਸ਼੍ਰੋਮਣੀ ਅਕਾਲੀ ਦਲ ਵੇਲੇ ਤੁਹਾਡੇ ਪਿੰਡਾਂ ਦੇ ਵਿੱਚ ਕੀ ਕੀ ਕੰਮ ਹੋਏ। ਪਹਿਲਾ ਕੰਮ ਹੋਇਆ ਕਿ ਟਰੈਕਟਰ ਜਿਹੜਾ ਅੱਜ 10 ਲੱਖ ਦਾ ਟਰੈਕਟਰ ਆ, 15 ਲੱਖ ਦਾ, 20 ਲੱਖ ਦਾ, ਜੇ ਵੱਡੇ ਬਾਦਲ ਸਾਹਿਬ ਨਾ ਕਾਨੂੰਨ ਬਣਾਉਂਦੇ ਤੇ ਜਦੋਂ ਤੁਸੀਂ 10 ਲੱਖ ਦਾ ਟਰੈਕਟਰ ਖਰੀਦਣਾ ਸੀ, 2 ਲੱਖ ਰੁਪਈਆ ਆਰਸੀ ਬਣਨ ਨੂੰ ਲੱਗਣਾ ਸੀ। ਉਹਨਾਂ ਨੇ ਜੱਟ ਦਾ ਗੱਡਾ ਇਹਨੂੰ ਖਿਤਾਬ ਦਿੱਤਾ ਤੇ ਉਹਦੀ ਸਾਰੀ ਉਹਦਾ ਟੈਕਸ ਮਾਫ ਕੀਤਾ। ਦੂਜਾ ਮੇਰਾ ਕੰਸਰਨ ਤੇ ਮੇਰੀ ਬੇਨਤੀ ਇਹ ਆ, ਇੱਕ ਵਾਰੀ ਆਪਣੇ ਅੰਦਰ ਝਾਤੀ ਮਾਰ ਲਿਓ, ਜਿੰਨੇ ਵੀ ਤੁਸੀਂ ਫਾਰਮਰਸ ਹੋ, ਜ਼ਿਮੀਂਦਾਰ ਹੋ, ਕਿ ਤੁਹਾਡਾ ਟਿਊਬਵੈੱਲ ਕਨੈਕਸ਼ਨ ਕਿਹੜੀ ਸਰਕਾਰ 'ਚ ਲੱਗਿਆ ਸੀ। ਜੇ ਤੁਹਾਡਾ ਕਾਂਗਰਸ 'ਚ ਲੱਗਾ ਸੀ, ਜਾਓ ਮੈਂ ਛੂਟਾਂ ਦੇਤੀਆਂ, ਕਾਂਗਰਸ ਨੂੰ ਵੋਟਾਂ ਪਾਇਓ, ਮੈਂ ਆਪ ਕਹਿੰਦਾ।
ਜੇ 10 ਸਾਲ ਦੇ ਪੀਰੀਅਡ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ 'ਚ ਤੁਹਾਡਾ ਟਿਊਬਵੈੱਲ ਕਨੈਕਸ਼ਨ ਲੱਗਾ, ਜਿੱਥੋਂ ਪਾਣੀ ਆ ਰਿਹਾ ਤੇ ਖੇਤੀ ਚੱਲ ਰਹੀ, ਤੁਹਾਡੇ ਘਰ ਦਾ ਰੋਜ਼ ਮਜ਼ਾਰ ਦਾ ਖਰਚਾ ਚੱਲ ਰਿਹਾ, ਫਿਰ ਇੱਕ ਵਾਰੀ ਉਹ ਜ਼ਰੂਰ ਸੋਚਿਓ। ਫਿਰ ਸੋਚਿਓ ਕਿ ਬਾਦਲ ਪਰਿਵਾਰ ਤੇ ਸ਼੍ਰੋਮਣੀ ਅਕਾਲੀ ਦਲ ਨੇ ਜ਼ਿਮੀਂਦਾਰਾਂ ਲਈ ਕਿੱਥੇ ਨਹੀਂ ਖੜੇ। ਹਰ ਥਾਂ ਤੇ ਖੜੇ ਆ, ਹਰ ਵੇਲੇ ਨਾਲ ਖੜੇ ਆ। ਇੱਕ ਜ਼ਿਮੀਂਦਾਰਾਂ ਦਾ ਅੰਦੋਲਨ ਸੀ, ਕਿਸਾਨੀ ਅੰਦੋਲਨ ਸੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਨਾਤਾ ਬੀਜੇਪੀ ਦੇ ਨਾਲ ਤੋੜਤਾ ਸੀ। ਕਿਉਂ ਤੋੜਿਆ? ਸਾਨੂੰ ਨਹੀਂ ਸੀ ਕੋਈ ਲੋੜ। ਅੱਜ ਕੱਲ੍ਹ ਤਾਂ ਕੋਈ ਪੀਅਨ ਦੀ ਨੌਕਰੀ ਹੋਵੇ ਤੇ ਉਹ ਨਹੀਂ ਛੱਡਦਾ। ਸਾਡੀ ਬੀਬਾ ਜੀ ਨੇ ਤੇ ਉੱਥੇ ਕੇਂਦਰ ਚੋਂ ਮਿਨਿਸਟਰੀ ਨੂੰ ਲੱਤ ਮਾਰਤੀ ਸੀ, ਸਿਰਫ ਤੇ ਸਿਰਫ ਖੇਤ ਮਜ਼ਦੂਰਾਂ ਲਈ ਤੇ ਜ਼ਿਮੀਂਦਾਰਾਂ ਲਈ। ਸੋ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਪੂਰਥਲਾ ਵਾਸੀਆਂ ਨੂੰ, ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਧਿਆਨ ਰੱਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਇਸ ਵਾਰੀ ਕਪੂਰਥਲੇ 'ਚ ਬੁਲੰਦ ਕਰ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ ਜੀ, ਧੰਨਵਾਦ।